ਮੈਂ ਆਪਣਾ ਦਸ ਕਿਲੋ weight ਘਟਾਇਆ ਏ। ਮੇਰਾ ਬਹੱਤਰ ਕੇ ਜੀ weight ਸੀਗਾ, ਇਸ ਟਾਈਮ ਮੇਰਾ ਹੈਗਾ ਬਾਹਠ ਕੇ ਜੀ ਤੇ ਮੈਂ ਰੋਟੀਆਂ ਦੇ ਨਾਲ ਹੀ ਆਪਣਾ weight ਘਟਾਇਆ ਏ। ਚਿਹਰਾ ਵੀ ਮੇਰਾ ਬਹੁਤ ਮੋਟਾ ਹੋ ਗਿਆ ਸੀਗਾ ਤੇ ਬਹੁਤ ਹੀ ਬੁਰਾ ਲੱਗਦਾ ਸੀ। ਇਹ ਵਾਲੀ ਕੁੜਤੀ ਸਿਆਲਾਂ ਵਿੱਚ ਮੇਰੇ ਬਿਲਕੁਲ ਨਹੀਂ ਸੀ ਆਉਂਦੀ ਹੈਗੀ, ਹੁਣ ਮੇਰੇ ਐਨ ਫਿੱਟ ਆਉਂਦੀ ਏ।
ਰੋਟੀ ਨਾਲ, ਜਾਣੀ ਕਿ ਬਹੀ ਰੋਟੀ ਨਾਲ ਤੁਸੀਂ ਵੀ ਆਪਣਾ weight loss ਕਰ ਸਕਦੇ ਹੋ ਜਿਨ੍ਹਾਂ ਦਾ ਪੇਟ ਵਧਿਆ ਹੋਇਆ ਹੈ। ਮੇਰਾ ਵੀ ਸਰਦੀ ਦੇ ਵਿੱਚ ਮੇਰਾ ਪੇਟ ਜਿਹੜਾ ਸੀ, ਮਤਲਬ ਕਿ ਮੇਰਾ weight, ਪੇਟ ਵਧਿਆ ਸੀ ਮੇਰਾ ਜ਼ਿਆਦਾ ਤੇ weight ਮੇਰਾ ਹੋ ਗਿਆ ਸੀਗਾ ਬਹੱਤਰ ਕੇ ਜੀ। ਇਸ ਟਾਈਮ ਹੈਗਾ ਮੇਰਾ ਬਾਹਠ ਕੇ ਜੀ। ਮੈਂ ਦਸ ਕੇ ਜੀ weight ਘਟਾਇਆ ਹੈ ਬਹੀ ਰੋਟੀ ਦੇ ਨਾਲ। ਬਹੀ ਰੋਟੀ ਜਾਣੀ ਕਿ ਰਾਤ ਦੀ ਰੋਟੀ ਜਿਹੜੀ ਹੈ ਤੁਸੀਂ ਸਵੇਰ ਖਾਣੀ ਹੈ। ਬਾਰਾਂ ਘੰਟੇ ਬਾਅਦ ਜਿਹੜੀ ਮਤਲਬ ਕਿ ਰਾਤ ਦੀ ਰੋਟੀ ਬਣੀ ਹੋਈ ਆਪਾਂ ਸਵੇਰ ਜੇ ਦੁੱਧ ਨਾਲ ਖਾਵਾਂਗੇ ਤਾਂ ਉਹਦੇ ਨਾਲ ਦੇਖੋ ਚਾਰ ਫਾਇਦੇ ਨੇ। ਇੱਕ ਆਪਣਾ weight loss ਹੋਵੇਗਾ, ਦੂਜਾ ਆਪ ਨੂੰ ਜਿਹੜੀ ਸ਼ੂਗਰ ਦੇ ਮਰੀਜ਼ ਨੇ ਉਹਨਾਂ ਦੀ ਸ਼ੂਗਰ ਜਿਹੜੀ ਹੈ ਉਹ ਠੀਕ ਹੋ ਜਾਵੇਗੀ, ਚੌ ਤੀਜਾ ਜਿਹੜਾ ਹੈਗਾ ਜਿਹਨਾਂ ਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੈ ਉਹ ਠੀਕ ਹੋਵੇਗੀ, ਚੌਥਾ ਜਿਨ੍ਹਾਂ ਦਾ ਹਾਜ਼ਮਾ ਜਿਹੜਾ ਠੀਕ ਨਹੀਂ ਰਹਿੰਦਾ ਉਹ ਠੀਕ ਹੋ ਜਾਵੇਗਾ। ਠੀਕ ਹੈ ਜੀ। ਇਹਦੇ ਵਿੱਚ ਜਾਣੀ ਕਿ ਜਿਹੜੀ ਬਹੀ ਰੋਟੀ ਹੁੰਦੀ ਹੈ ਤਾਜ਼ਾ ਰੋਟੀ ਨਾਲੋਂ ਜ਼ਿਆਦਾ ਇਹਦੇ ਵਿੱਚ ਐਨਰਜੀ ਹੁੰਦੀ ਹੈ ਤੇ ਜ਼ਿਆਦਾ ਇਹਦੇ ਵਿੱਚ ਵਿਟਾਮਿਨਸ ਹੁੰਦੇ ਨੇ ਜਿਹੜੇ ਸਾਡੇ ਸਰੀਰ ਨੂੰ ਇੱਕਦਮ ਤਾਕਤਵਰ ਬਣਾਉਂਦੇ ਨੇ, ਹਨਾ। ਹੁਣ ਤੁਸੀਂ ਸੋਚਦੇ ਹੋਵੋਗੇ ਸਾਡੇ ਤਾਂ ਰੋਟੀ ਰਾਤ ਦੀ ਜਿਹੜੀ ਬਚੀ ਹੁੰਦੀ ਅਸੀਂ ਸਵੇਰੇ ਚਾਹੇ ਕੁੱਤਿਆਂ ਨੂੰ, ਡੋਗੀਆਂ ਨੂੰ ਪਾ ਦਿੰਦੇ ਹਾਂ, ਚਾਹੇ ਅਸੀਂ ਗਾਵਾਂ ਨੂੰ ਪਾ ਦਿੰਦੇ ਹਾਂ, ਹਨਾ। ਪਾਣੀ ਚਾਹੀਦੀ ਹੈ, ਜ਼ਰੂਰ ਪਾਣੀ ਚਾਹੀਦੀ, ਉਹਨਾਂ ਨੂੰ ਤਾਜ਼ਾ ਫੁਲਕਾ ਬਣਾ ਕੇ ਪਾ ਦਿਓ। ਤੁਸੀਂ ਜਿਹੜਾ ਰਾਤ ਦਾ ਬਾਸਾ ਬਣਿਆ ਹੋਇਆ ਰੋਟੀ ਰੋਟੀ ਬਚੀ ਹੋਈ ਹੈ ਨਾ, ਉਹ ਤੁਸੀਂ ਖਾ ਕੇ ਦੇਖਿਓ। ਇੱਕ ਤਾਂ ਇਹਦਾ ਫਾਇਦਾ ਇਹ ਹੋਵੇਗਾ, ਤਾਜ਼ੀ ਰੋਟੀ ਜਦੋਂ ਵੀ ਤਵੇ ਤੋਂ ਉਤਰਦੀ ਹੈ ਆਪਾਂ ਇੱਕ ਖਾਣੀ ਹੁੰਦੀ ਹੈ ਤੇ ਉੱਥੇ ਤਿੰਨ ਤਿੰਨ ਰੋਟੀਆਂ ਖਾ ਜਾਂਦੇ ਹਾਂ। ਠੀਕ ਹੈ, ਭੁੱਖ ਇੱਕ ਰੋਟੀ ਦੀ ਹੁੰਦੀ ਹੈ, ਜਦੋਂ ਤਾਜ਼ੀ ਤਾਜ਼ੀ ਬਣੀ ਬਣੀ ਗਰਮ ਗਰਮ ਰੋਟੀ ਖਾਂਦੇ ਹਾਂ ਨਾ, ਇੱਕ ਦੀ ਬਜਾਏ ਅਸੀਂ ਤਿੰਨ ਤੋਂ ਚਾਰ ਚਾਰ ਰੋਟੀਆਂ ਖਾ ਜਾਂਦੇ ਹਾਂ। ਖਾ ਜਾਂਦੇ ਕਿ ਨਹੀਂ ਖਾ ਜਾਂਦੇ? ਸੱਚੀ ਗੱਲ ਹੈ ਨਾ। ਤੇ ਤੁਸੀਂ ਦੇਖੋ ਰੋਟੀ ਜਿੰਨੀ ਖਾਵਾਂਗੇ ਪੇਟ ਓਨਾ ਹੀ ਵਧੇਗਾ, weight ਓਨਾ ਹੀ ਸਾਡਾ ਵਧੇਗਾ। ਠੀਕ ਹੈ, ਅਗਰ ਰੋਟੀ ਕੰਟਰੋਲ 'ਚ ਖਾਵਾਂਗੇ ਤੇ weight ਵੀ ਸਾਡਾ ਘੱਟ ਰਹੇਗਾ, ਪੇਟ ਵੀ ਸਾਡਾ ਘੱਟ ਰਹੇਗਾ। ਠੀਕ ਹੈ, ਤੇ ਦੇਖੋ ਜਿਹੜੀ ਬਾਸੀ ਰੋਟੀ ਹੁੰਦੀ ਹੈ ਉਹ ਕਿੱਦਾਂ weight ਨੂੰ ਕੰਟਰੋਲ 'ਚ ਕਰਦੀ ਹੈ। ਮੰਨ ਲਓ ਤੁਸੀਂ ਤਾਜ਼ੇ ਫੁਲਕੇ ਖਾ ਲਏ ਨੇ ਇੱਕ ਦੀ ਬਜਾਏ ਚਾਰ, ਤੇ ਜਿਹੜੀ ਬਾਸੀ ਰੋਟੀ ਜਾਣੀ ਕਿ ਬਹੀ ਰੋਟੀ ਜਿਹੜੀ ਹੈ ਨਾ, ਤੁਹਾਡਾ ਇੱਕ ਡੇਢ ਰੋਟੀ ਦੇ ਨਾਲ ਹੀ ਪੇਟ ਜਿਹੜਾ ਐਨ ਫੁੱਲ ਜਾਵੇਗਾ, ਕਿਉਂਕਿ ਹਵਾ ਦੇ ਨਾਲ ਨਾ ਉਹ 'ਚ ਇੱਕ ਕੁਦਰਤੀ ਨੈਚੁਰਲ ਜਿਹੇ ਕੀਟਾਣੂ ਇੱਦਾਂ ਦੇ ਪੈਦਾ ਹੋ ਜਾਂਦੇ ਨੇ ਕਿ ਜਿਹੜੇ ਸਾਡੀ ਗੱਟ ਹੈਲਥ ਹੁੰਦੀ ਹੈ ਨਾ ਉਹਨੂੰ ਮਜ਼ਬੂਤ ਰੱਖਦੀ ਹੈ ਔਰ ਸਾਡੀ ਜਿਹੜੀ ਭੁੱਖ ਹੈ ਨਾ ਉਹਨੂੰ ਜਲਦੀ ਹੀ ਮਿਟਾ ਦਿੰਦੀ ਹੈ ਤੇ ਪੇਟ ਸਾਡਾ ਜਿਹੜਾ ਭਰਿਆ ਭਰਿਆ ਰਹਿੰਦਾ, ਸਾਨੂੰ ਇੱਦਾਂ ਲੱਗਦਾ ਹੈ ਕਿ ਅਸੀਂ ਬਹੁਤ ਕੁਝ ਖਾ ਲਿਆ ਹੈ। ਇਸ ਕਰਕੇ ਸਾਨੂੰ ਘੱਟ ਭੁੱਖ ਲੱਗਦੀ ਹੈ ਔਰ ਜ਼ਿਆਦਾ ਕੁਝ ਖਾਣ ਦੀ ਜਿਹੜੀ ਹੈ ਨਾ ਉਹ ਹੁੰਦੀ ਹੀ ਨਹੀਂ ਤਾਂਘ। ਤੇ ਤਾਜ਼ੀ ਰੋਟੀ ਜਿਹੜੀ ਹੁੰਦੀ ਹੈ ਨਾ ਬਹੀ ਰੋਟੀ ਨਾਲੋਂ ਮਤਲਬ ਕਿ ਘੱਟ ਜਿਹੜੀ ਉਹ ਫਾਇਦੇ ਦਿੰਦੀ ਹੈ ਤੇ ਜਿਹੜੀ ਬਹੀ ਰੋਟੀ ਹੁੰਦੀ ਤਾਜ਼ੀ ਰੋਟੀ ਨਾਲੋਂ ਜ਼ਿਆਦਾ ਫਾਇਦੇ ਦਿੰਦੀ ਹੈ। ਤੇ ਜਿਹੜੇ ਜਿੰਮ ਜਾਂਦੇ ਨੇ ਨਾ, ਜਿੰਮ ਜਾਣ ਵਾਲਿਆਂ ਵਾਸਤੇ ਵੀ ਬਹੁਤ ਵਧੀਆ ਇਹ ਵਾਲਾ ਨੁਸਖਾ ਹੈ। ਸਵੇਰੇ ਤੁਸੀਂ ਦੁੱਧ ਦੇ ਨਾਲ ਇੱਕ ਡੇਢ ਰੋਟੀ ਤੁਸੀਂ ਇਹ ਖਾ ਸਕਦੇ ਹੋ। ਤੁਸੀਂ ਜਿੰਮ ਜਾਓਗੇ ਤੁਹਾਨੂੰ ਐਨਰਜੀ ਜਿਹੜੀ ਹੈ ਨਾ ਫੁੱਲ ਮਾਤਰਾ 'ਚ ਰਹੇਗੀ, ਤੁਹਾਨੂੰ ਥਕਾਵਟ ਨਹੀਂ ਹੋਵੇਗੀ। ਠੀਕ ਹੈ, ਉੱਦਾਂ ਵੀ ਜਿਹੜੇ ਵੀਕ ਬੱਚੇ ਨੇ, ਜਿਹੜੇ ਪਤਲੇ ਬੱਚੇ ਨੇ, ਜਿਹੜੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਹੈਵੀ ਕਰਨਾ ਚਾਹੁੰਦੇ ਨੇ, ਮਜ਼ਬੂਤ ਕਰਨਾ ਚਾਹੁੰਦੇ ਨੇ, ਉਹ ਬਾਸੀ ਰੋਟੀ ਦੁੱਧ ਨਾਲ ਖਾਣੀ ਸ਼ੁਰੂ ਕਰ ਦਿਓ। ਜਿਨ੍ਹਾਂ ਦੇ ਬੱਚੇ ਪਤਲੇ ਨੇ ਉਹ ਇੱਕਦਮ ਹੈਲਦੀ ਹੋ ਜਾਣਗੇ, ਇਹ ਨਹੀਂ ਹੋਣਗੇ ਕਿ ਮੋਟੇ ਹੋਣਗੇ, ਹੈਲਦੀ ਹੋ ਜਾਣਗੇ। ਜੇ ਸੁੱਕੀਆਂ ਹੱਡੀਆਂ ਨੇ ਤਾਂ ਉਹਨਾਂ 'ਤੇ ਥੋੜ੍ਹਾ ਜਿਹਾ ਮਾਸ ਜਿਹੜਾ ਹੈ ਉਹ ਮਤਲਬ ਕਿ ਹੋਣ ਲੱਗ ਜਾਏਗਾ।
ਤੇ ਬਹੁਤ ਹੀ ਵਧੀਆ ਸਰੀਰ ਹੋਣਾ ਸ਼ੁਰੂ ਹੋ ਜਾਵੇਗਾ, ਠੀਕ ਹੈ। ਤੇ ਇਹਦੇ ਬਹੁਤ ਵਧੀਆ ਫਾਇਦੇ ਨੇ। ਮੈਂ ਜ਼ਰੂਰ ਰਾਤ ਦੀ ਰੋਟੀ ਜਿਹੜੀ ਹੈ ਨਾ, ਮੈਂ ਪਕਾ ਕੇ ਰੱਖ ਲੈਂਦੀ ਹੁੰਦੀ ਹਾਂ, ਆਪਣੀਆਂ ਦੋ ਰੋਟੀਆਂ ਬਣਾ ਕੇ ਰਾਤ ਨੂੰ ਹੀ ਰੱਖ ਲੈਂਦੀ ਹਾਂ। ਸਵੇਰੇ ਜਿਹੜਾ ਮੈਂ ਨਾਸ਼ਤਾ ਕਰਦੀ ਹਾਂ ਨਾ, ਮੈਂ ਉਹਦਾ ਹੀ ਕਰਦੀ ਹਾਂ, ਕਿਉਂਕਿ ਉਹਦੇ ਨਾਲ ਮੈਂ ਕੀ ਕਰਦੀ ਹਾਂ, ਇੱਕ ਡੇਢ ਰੋਟੀ ਖਾਂਦਿਆਂ ਖਾਂਦਿਆਂ ਹੀ ਮੇਰਾ ਪੇਟ ਜਿਹੜਾ ਨਾ ਇੱਦਾਂ ਭਰ ਜਾਂਦਾ ਹੈ। ਤੇ ਉਹ ਮੈਂ ਮਤਲਬ ਕੀ ਕਰਦੀ ਹਾਂ, ਸਵੇਰੇ ਮੈਂ ਦਹੀਂ ਖਾ ਲੈਂਦੀ ਹਾਂ ਔਰ ਰਾਤ ਵਾਲੀ ਜਿਹੜੀ ਰੋਟੀ ਹੈ ਨਾ, ਉਹ ਇੱਕ ਡੇਢ ਜਿਹੜੀ ਉਹ ਰੋਟੀ ਖਾ ਲੈਂਦੀ ਹਾਂ। ਸੁਬਾਹ ਉੱਠ ਕੇ ਪਹਿਲਾਂ ਤਾਂ ਮੈਂ ਪੀਂਦੀ ਹਾਂ ਜੀਰੇ ਵਾਲਾ ਪਾਣੀ। ਜੀਰੇ ਵਾਲਾ ਪਾਣੀ ਵੀ ਤੁਹਾਡੇ ਹਾਜ਼ਮੇ ਲਈ, ਤੁਹਾਡੇ weight ਲਈ, ਤੁਹਾਡੀ ਜਿਹੜੀ ਜੰਮੀ ਹੋਈ ਅੰਦਰ ਚਰਬੀ ਹੈ ਉਹਨੂੰ ਪਿਘਲਾਉਣ ਵਿੱਚ ਵੀ ਬਹੁਤ ਕਾਰਗਰ ਹੈ। ਤੇ ਤੁਸੀਂ ਜ਼ਰੂਰ ਇਹ ਗੱਲ ਮੇਰੀ ਮੰਨਿਓ, ਬਾਸੀ ਰੋਟੀ ਖਾਣੀ ਸ਼ੁਰੂ ਕਰ ਦਿਓ, ਛੱਤੀ ਰੋਗਾਂ ਤੋਂ ਛੁਟਕਾਰਾ ਮਿਲ ਜਾਏਗਾ। ਬਲੱਡ ਪ੍ਰੈਸ਼ਰ ਜਿਹਨਾਂ ਦਾ ਹਾਈ ਰਹਿੰਦਾ ਹੈ ਉਹ ਵੀ ਠੀਕ ਹੋ ਜਾਏਗਾ। ਸ਼ੂਗਰ ਦੇ ਮਰੀਜ਼ਾਂ ਲਈ ਤਾਂ ਬੈਸਟ ਹੈ ਇਹ ਜਿਹੜੀ ਬਾਸੀ ਰੋਟੀ ਹੈ, ਤੇ ਕਿਉਂਕਿ ਤੁਹਾਡਾ ਜਿਹੜਾ ਸ਼ੂਗਰ ਕੰਟਰੋਲ 'ਚ ਰਹੇਗਾ ਤੇ ਤੁਸੀਂ ਦੇਖਿਓ ਤੁਹਾਡੀ ਸ਼ੂਗਰ ਜਿਹੜੀ ਦਿਨ ਬ ਦਿਨ ਠੀਕ ਹੁੰਦੀ ਜਾਏਗੀ ਤੇ ਤੁਹਾਨੂੰ ਇਹ ਦਿੱਕਤ ਨਹੀਂ ਆਵੇਗੀ। ਜਿਨ੍ਹਾਂ ਦੇ ਹੱਥ ਪੈਰਾਂ 'ਚ ਸੁਜਨ ਹੁੰਦੀ ਹੈ, ਜਿਨ੍ਹਾਂ ਦੇ ਜਿਵੇਂ ਕੀੜੀਆਂ ਲੜਦੀਆਂ ਇੱਦਾਂ ਹੁੰਦਾ ਨਾ ਮਹਿਸੂਸ, ਕਮਜ਼ੋਰੀ ਹੁੰਦੀ, ਕਈਆਂ ਦੇ ਪੈਰ ਸੌਂ ਜਾਂਦੇ ਆ, ਕੀੜੀਆਂ ਲੜਦੀਆਂ ਨੇ, ਇੱਦਾਂ ਲੱਗਦਾ ਜਿੱਦਾਂ ਚੀਟੀਆਂ ਕੱਟਦੀਆਂ ਪਈਆਂ ਨੇ, ਕੀੜੀਆਂ ਕੱਟਦੀਆਂ ਪਈਆਂ ਨੇ, ਉਹ ਸਭ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਤੁਸੀਂ ਲਗਾਤਾਰ ਇੱਕ ਹਫ਼ਤਾ ਖਾ ਕੇ ਦੇਖੋ, ਤੁਹਾਨੂੰ ਆਪਣੇ ਆਪ ਹੀ ਤੁਹਾਡੀ ਬੋਡੀ ਵਿੱਚ ਨਾ ਚੇਂਜਸ ਨਜ਼ਰ ਆਉਣ ਲੱਗ ਜਾਣੇ ਨੇ। ਤੁਹਾਡਾ weight ਜਿਹੜਾ ਬਿਲਕੁਲ ਕੰਟਰੋਲ 'ਚ ਆਉਣਾ ਸ਼ੁਰੂ ਹੋ ਜਾਣਾ ਹੈ। ਜਿਨ੍ਹਾਂ ਦਾ ਪੇਟ ਵਧਿਆ ਹੋਇਆ, ਜਿਹੜੇ ਘਟਾਉਣਾ ਚਾਹੁੰਦੇ ਨੇ, ਕਿਉਂਕਿ ਖਾਣਾ ਪੀਣਾ ਆਪਾਂ ਛੱਡ ਤਾਂ ਨਹੀਂ ਸਕਦੇ। ਜੇ ਆਪਾਂ ਖਾਣਾ ਪੀਣਾ ਕਹੀਏ ਕਿ ਕੋਈ ਰੋਟੀ ਛੱਡ ਦਈਏ ਵੀ ਆਹ ਚੀਜ਼ ਛੱਡ ਦਈਏ, ਹੈ ਨਾ, ਨਹੀਂ ਛੱਡੀ ਜਾਂਦੀ। ਹਾਂ, ਕੁਛ ਚੇਂਜ ਹੁੰਦੇ ਨੇ, ਲਾਈਫ ਚੇਂਜਸ ਹੁੰਦੇ ਨੇ ਛੋਟੇ ਛੋਟੇ, ਉਹਨਾਂ ਨੂੰ ਅਗਰ ਤੁਸੀਂ ਜ਼ਿੰਦਗੀ ਵਿੱਚ ਧਾਰ ਲਓਗੇ ਤੇ ਤੁਹਾਡਾ weight ਜਿਹੜਾ ਵਧੀਆ ਕੰਟਰੋਲ 'ਚ ਹੋ ਜਾਏਗਾ, ਬਿਲਕੁਲ ਬੋਡੀ ਸ਼ੇਪ 'ਚ ਹੋ ਜਾਏਗੀ, ਜਿੱਦਾਂ ਕਿ ਮੇਰੀ ਹੈ। ਮੈਂ ਜਿਹੜੀ ਇਹ ਕੁੜਤੀ ਪਾਈ ਹੋਈ ਨਾ, ਮੈਂ ਬੜੇ ਸ਼ੌਂਕ ਨਾਲ ਲਈ ਸੀ ਦੋ ਸਾਲ ਪਹਿਲਾਂ। ਸਰਦੀ ਵਿੱਚ ਮੈਨੂੰ ਪਾਉਣ ਨੂੰ ਮਿਲੀ ਹੋਈ ਨਹੀਂ ਹੈਗੀ, ਕਿਉਂਕਿ ਮੇਰਾ weight ਜਿਹੜਾ ਸੀ ਵੱਧ ਗਿਆ ਸੀ ਤੇ ਮੇਰਾ ਮੋਟਾਪਾ ਥੋੜ੍ਹਾ ਜਿਹਾ ਹੋ ਗਿਆ ਸੀ। ਫੇਸ ਤੁਸੀਂ ਮੇਰਾ ਦੇਖ ਸਕਦੇ ਹੋ, ਇੰਨਾ ਵੱਡਾ ਮੇਰਾ ਫੇਸ ਹੋ ਗਿਆ ਸੀਗਾ ਔਰ ਟਮੀ ਜਿਹੜੀ ਹੈ ਮੇਰੀ ਮਤਲਬ ਕਿ ਮੋਟੀ ਹੋ ਗਈ ਸੀਗੀ। ਤੇ ਇਹ ਸੂਟ ਜਿਹੜਾ ਨੈਰਾ ਕੱਟ ਹੈ, ਫਿਰ ਵੀ ਮੈਂ ਖੁੱਲ੍ਹਾ ਲਿਆ ਸੀ ਵੀ ਚਲੋ ਨੈਰਾ ਕੱਟ ਵੀ ਮੈਂ ਪਾ ਲਵਾਂਗੀ, ਪਰ ਫਿਰ ਵੀ ਇੱਥੋਂ ਮਤਲਬ ਕਿ ਇਹ ਫਸ ਜਾਂਦਾ ਸੀਗਾ। ਤੇ ਹੁਣ ਮੈਂ ਇਹਨੂੰ ਕੱਢ ਕੇ ਪਾਉਂਦੀ ਹੁੰਦੀ ਹਾਂ ਤੇ ਹੁਣ ਮੈਨੂੰ ਵਧੀਆ ਲੱਗਦਾ ਹੈ ਕਿ ਚਲੋ ਮੇਰਾ ਜਿਹੜਾ weight ਹੈ ਉਹ ਥੋੜ੍ਹਾ ਕੰਟਰੋਲ 'ਚ ਹੋ ਗਿਆ। ਦਸ ਕੇ ਜੀ weight ਮੈਂ ਆਪਣਾ ਘਟਾਇਆ ਹੈ ਤੇ ਹੁਣ ਮੈਂ ਚਾਹੁੰਦੀ ਹਾਂ ਕਿ ਮੈਂ ਹੁਣ ਮਤਲਬ ਕਿ ਥੋੜ੍ਹਾ ਜਿਹਾ ਹੋਰ ਘਟਾਵਾਂ। ਮੇਰਾ ਬਹੱਤਰ ਸੀਗਾ, ਬਾਹਠ ਹੈ ਤੇ ਮੇਰਾ ਹੁਣ ਟਾਰਗੇਟ ਹੈ ਕਿ ਤਿੰਨ ਕਿਲੋ ਵਜ਼ਨ ਮੈਂ ਚਾਰ ਕਿਲੋ ਹੋਰ ਘਟਾਉਣਾ ਹੈ, ਪਚਵੰਜਾ ਕਿਲੋ weight ਕਰਨਾ ਮੈਂ ਆਪਣਾ ਤੇ ਚਾਰ ਪੰਜ ਕਿਲੋ weight ਮੈਂ ਹੋਰ ਘਟਾਉਣਾ ਹੌਲੀ ਹੌਲੀ। ਪਹਿਲਾਂ ਹੀ ਨਹੀਂ ਪਚਵੰਜਾ ਤੇ ਲੈ ਕੇ ਆਉਣਾ, ਪਹਿਲਾਂ ਮੈਂ ਤਿੰਨ ਕੇ ਜੀ ਦਾ ਟਾਰਗੇਟ ਰੱਖਿਆ ਵੀ ਤਿੰਨ ਕੇ ਜੀ ਹੋਰ ਘਟਾਵਾਂਗੀ, ਉਸ ਤੋਂ ਬਾਅਦ ਜਿਹੜਾ ਰਹਿ ਜਾਏਗਾ ਤਿੰਨ ਚਾਰ ਕੇ ਜੀ ਉਹ ਮੈਂ ਹੌਲੀ ਹੌਲੀ ਘਟਾਵਾਂਗੀ। ਤੇ ਤੁਸੀਂ ਦੇਖਿਓ ਬਾਸੀ ਰੋਟੀ ਖਾਣ ਨਾਲ ਤੁਹਾਡੇ ਚਿਹਰੇ ਤੇ ਗਲੋ ਵੀ ਆਵੇਗਾ। ਤੇ ਜਿਨ੍ਹਾਂ ਨੂੰ ਆਇਰਨ ਦੀ ਕਮੀ ਹੈ ਨਾ, ਉਹਨਾਂ ਦੀ ਆਇਰਨ ਦੀ ਕਮੀ ਵੀ ਦੂਰ ਹੋਵੇਗੀ। ਜਿਨ੍ਹਾਂ ਦੇ ਖੂਨ ਨਹੀਂ ਹੈਗਾ ਬੋਡੀ ਵਿੱਚ, ਖੂਨ ਬਣਨਾ ਸ਼ੁਰੂ ਹੋ ਜਾਵੇਗਾ। ਤੁਸੀਂ ਦੇਖਿਓ, ਹੈਰਾਨ ਹੋ ਜਾਵੋਗੇ ਤੁਸੀਂ ਕਿ ਵਾਕਈ ਬਾਸੀ ਰੋਟੀ, ਜਿਹੜੀ ਬਹੀ ਰੋਟੀ ਹੁੰਦੀ, ਕਿੰਨੀ ਵਧੀਆ ਹੁੰਦੀ ਆਪਣੇ ਦਿਲ ਵਾਸਤੇ, ਆਪਣੇ ਨੂੰ ਹਾਰਟ ਨੂੰ ਮਜ਼ਬੂਤ ਕਰਦੀ ਹੈ ਬਾਸੀ ਰੋਟੀ। ਕਈ ਬਿਮਾਰੀਆਂ ਤੋਂ ਛੁਟਕਾਰਾ ਇਹ ਵਾਲੀ ਦਿੰਦੀ ਹੈ ਬਾਸੀ ਰੋਟੀ। ਤੁਸੀਂ ਖਾ ਕੇ ਦੇਖਿਓ, ਮੈਂ ਕਹਿੰਦੀ ਹਾਂ ਐਦਾਂ ਦੇ ਜਿਹੜੀਆਂ ਬਲੱਡ ਪ੍ਰੈਸ਼ਰ ਜੇ ਹਾਈ ਵਾਈ ਹੋ ਜਾਂਦਾ, ਜੇ ਹੋ ਗਿਆ, ਉਹ ਹੋ ਗਿਆ, ਸਾਰਿਆਂ ਤੋਂ ਛੁਟਕਾਰਾ ਮਿਲ ਜਾਵੇਗਾ। ਇੱਕ ਸਰੀਰ ਐਨਰਜੀ ਭਰਿਆ ਸਰੀਰ ਹੋਵੇਗਾ ਤੁਹਾਡਾ ਤੇ ਆਪਣੀ ਪਾਚਨ ਸ਼ਕਤੀ ਹੈ ਨਾ, ਉਹਦੇ ਵਿੱਚ ਵਾਧਾ ਬਹੁਤ ਕਰਦਾ ਹੈ। ਪਾਚਨ ਸ਼ਕਤੀ ਜਿਹੜੀ ਸਾਡੀ ਬਹੁਤ ਮਜ਼ਬੂਤ ਕਰ ਦਿੰਦੀ ਹੈ ਬਾਸੀ ਰੋਟੀ। ਦੇਖੋ ਕਿੰਨੇ ਫਾਇਦੇ ਤੁਹਾਨੂੰ ਗਿਣਾ ਦਿੱਤੇ ਨੇ। ਤੁਸੀਂ ਖਾਇਆ ਕਰੋ ਰਾਤ ਨੂੰ ਆਪਣੀਆਂ, ਜਿਹੜੇ weight ਘਟਾਉਣਾ ਚਾਹੁੰਦੇ ਨੇ ਨਾ, ਰਾਤ ਨੂੰ ਇੱਕ ਦੋ ਰੋਟੀਆਂ ਬਣਾ ਕੇ ਰੱਖ ਲਿਆ ਕਰੋ, ਠੀਕ ਹੈ? ਤੇ ਤੁਸੀਂ ਸਵੇਰੇ ਜਿਹੜਾ ਨਾਸ਼ਤਾ ਕਰਦੇ ਹੋ ਨਾ, ਉਹ ਬਾਸੀ ਰੋਟੀ ਖਾ ਕੇ ਦੇਖਿਓ। ਤੇ ਜਿਹੜੇ ਕਮਜ਼ੋਰ ਨੇ, ਦੁੱਧ ਨਾਲ ਖਾ ਲਓ। ਜੇ ਆਪਾਂ ਦੁੱਧ ਨਾਲ ਨਹੀਂ ਖਾ ਸਕਦੇ, ਤੁਸੀਂ ਜਿੱਦਾਂ ਮਰਜ਼ੀ ਤੁਸੀਂ ਖਾ ਸਕਦੇ ਹੋ, ਮਤਲਬ ਕਿ ਉਹ ਵਾਲੀ ਬਾਸੀ ਰੋਟੀ। ਤੇ ਤੁਹਾਡੀ ਦੇਖਿਓ ਜੇ ਤੁਹਾਡਾ weight ਜਿਹੜਾ ਜਿੰਨਾ ਤੁਸੀਂ ਚਾਹੋਗੇ, ਹੌਲੀ ਹੌਲੀ ਤੁਹਾਡਾ weight ਉੱਥੇ ਆਉਣਾ ਸ਼ੁਰੂ ਹੋ ਜਾਣਾ ਹੈ। ਸਵੇਰ ਦੀ ਰੋਟੀ ਆਪਾਂ ਸ਼ਾਮ ਨੂੰ ਖਾ ਸਕਦੇ ਹਾਂ। ਜੇ ਸਵੇਰੇ ਬਣਾਉਂਦੇ ਆ ਤਾਂ ਸਵੇਰੇ ਬਣਾ ਕੇ ਰੱਖ ਲਓ, ਸ਼ਾਮ ਨੂੰ ਬਣਾ ਮਤਲਬ ਕਿ ਖਾ ਸਕਦੇ ਹਾਂ। ਜਿਹੜੀ ਰਾਤ ਦੀ ਰੋਟੀ ਉਹ ਆਪਾਂ ਸਵੇਰ ਖਾ ਸਕਦੇ ਹਾਂ। ਅਗਰ ਜ਼ਿਆਦਾ ਟਾਈਮ ਦੀ ਹੋ ਜਾਵੇਗੀ, ਜਿਵੇਂ ਪੰਦਰਾਂ ਘੰਟੇ ਹੋ ਜਾਣਗੇ, ਚੌਦਾਂ ਘੰਟੇ ਹੋ ਜਾਣਗੇ, ਤਾਂ ਸਾਨੂੰ ਥੋੜ੍ਹਾ ਜਿਹਾ ਨਾ ਪਚਣ ਵਿੱਚ ਥੋੜ੍ਹੀ ਜਿਹੀ ਉਹ ਹੋਵੇਗੀ ਦਿੱਕਤ ਵੀ। ਕਈ ਵਾਰ ਹੁੰਦਾ ਵੋਮਿਟ ਆ ਜਾਂਦੀ ਹੈ, ਕਈ ਵਾਰ ਨਹੀਂ ਇਹ ਸੂਟ ਕਰਦੀ। ਤੇ ਗਿਆਰਾਂ ਤੋਂ ਬਾਰਾਂ ਘੰਟੇ ਹੀ ਰੋਟੀ ਉਹ ਰੱਖ ਕੇ ਆਪਾਂ ਖਾ ਸਕਦੇ ਹਾਂ ਕਿ ਜਿਹਦੇ ਨਾਲ ਸਾਡੀ ਸਿਹਤ ਵੀ ਮਜ਼ਬੂਤ ਰਹੇਗੀ ਔਰ ਸਾਡਾ weight ਜਿਹੜਾ ਬਿਲਕੁਲ ਕੰਟਰੋਲ 'ਚ ਹੋਵੇਗਾ। ਤੇ ਲਓ ਜੀ, ਅੱਜ ਤੁਹਾਨੂੰ ਮੈਂ ਦੱਸਿਆ ਹੈ weight loss ਕਰਨ ਦਾ ਇੱਕ ਸਸਤਾ ਤਰੀਕਾ, ਘਰੇਲੂ ਤਰੀਕਾ, ਰੋਟੀਆਂ ਨਾਲ ਹੀ ਆਪਣਾ weight ਘਟਾ ਸਕਦੇ ਹੋ। ਤੇ ਚਲੋ ਜੀ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਜ਼ਰੂਰ ਇਹ ਵਾਲਾ ਨੁਸਖਾ ਅਪਣਾਉਣਾ ਔਰ ਸਕਿਨ ਨੂੰ ਵੀ ਗਲੋਇੰਗ ਕਰੇਗਾ, weight ਵੀ ਤੁਹਾਡਾ ਬਿਲਕੁਲ ਕੰਟਰੋਲ 'ਚ ਹੋ ਜਾਵੇਗਾ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। Bye bye.